ਸਾਥੀਓ, ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਬਾਬਾ ਸਾਹਿਬ ਦੀ ਵੋਟ ਦਾ ਨਜ਼ਾਰਾ ਲੈਣ ਵਾਲੇ ਤੇ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਤੇ ਨਜ਼ਾਰਾ ਲੈਣ ਵਾਲੇ, ਪਰ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ ਜੇ ਬਾਬਾ ਸਾਹਿਬ ਨਾਲ ਪਿਆਰ ਕਰਦੇ ਹੋ। ਇਹ ਬਾਬਾ ਸਾਹਿਬ ਦੀ ਸੋਨੇ ਦੀ ਇੱਟ ਦੀ ਅੱਜ ਆਪਾਂ ਗੱਲ ਕਰਨ ਚੱਲੇ ਆ। ਸਾਥੀਓ, ਕਈ ਵਾਰੀ ਵੀਡੀਓ ਪਾਈਆਂ ਮੈਂ ਮੈਂ ਸਾਰੇ ਮੇਰੇ ਭਰਾਵਾਂ ਨੂੰ ਇਹੀ ਕਿਹਾ, ਐਸਸੀ ਵੀਰਾਂ ਨੂੰ, ਵੀ ਵੋਟ ਦਾ ਹੱਕ ਬਾਬਾ ਸਾਹਿਬ ਨੇ ਦਵਾਇਆ, ਜਿਹਨੇ ਆਪਦੇ ਚਰਵਾ ਚਾਰ ਪਰਿਵਾਰ ਦੇ ਮੈਂਬਰ ਸ਼ਹੀਦ ਕਰਵਾਏ ਨੇ ਮੇਰੇ ਵੀਰੋ। ਸਿੱਖੀ ਸਰਦਾਰੀ ਦਵਾਈ ਆ ਸਾਨੂੰ, ਪਰਿਵਾਰ ਜਿਹਨੇ ਵਾਰੇ ਨੇ ਉਹਨਾਂ ਨੇ ਦਵਾਈ ਆ ਮੇਰੇ ਵੀਰੋ। ਜੇ ਵੋਟ ਦਾ ਹੱਕ ਦਵਾਇਆ ਤਾਂ ਬਾਬਾ ਸਾਹਿਬ ਨੇ ਦਵਾਇਆ ਮੇਰੇ ਵੀਰੋ। ਅੱਜ ਆਪਾਂ ਇਸ ਵੋਟ ਤੇ ਗੱਲ ਕਰਨ ਚੱਲੇ ਆ। ਸਾਰੀਆਂ ਕੌਮਾਂ ਜਾਗਦੀਆਂ ਨੇ, ਜਿਹੜੀਆਂ ਕੌਮਾਂ ਨੂੰ ਅਸੀਂ ਸੁੱਤੀਆਂ ਪਏ ਕਹਿੰਦੇ ਹਾਂ, ਸਾਰੀਆਂ ਜਾਗਦੀਆਂ ਨੇ। ਪੰਜ ਪਰਸੈਂਟ ਕੌਮਾਂ ਨੇ, ਉਹ ਵੀ ਜਾਗਦੀਆਂ ਨੇ, ਪਰ ਸਭ ਤੋਂ ਜ਼ਿਆਦਾ ਸੁੱਤੀ ਪਈ ਕੌਮ ਤੇ ਜਿਉਂਦੇ ਮੁਰਦੇ ਬਾਲਮੀਕ ਤੇ ਮਜਬੀ ਸਿੱਖ ਦੋਹੇ ਕੌਮਾਂ ਨੇ। ਜਿਹੜੀਆਂ ਕੌਮਾਂ ਹਿੱਕਾਂ ਤਾਣ ਤਾਣ ਕੇ ਕਹਿੰਦੀਆਂ, ਅਸੀਂ ਰੰਗਰੇਟੇ ਹੁੰਨੇ ਆ, ਅਸੀਂ ਫਲਾਨੇ ਹੁੰਨੇ ਆ, ਅਸੀਂ ਫਲਾਨੇ ਹੁੰਨੇ ਆ, ਅੱਜ ਕਿੱਥੇ ਨੇ ਰੰਗਰੇਟੇ? ਕਿੱਥੇ ਨੇ ਬਾਲਮੀਕ? ਕਿੱਥੇ ਨੇ ਅੱਜ? ਥਾਂ ਥਾਂ ਤੇ ਐਮਪੀ ਖੜੇ ਕਰ ਦਿੱਤੇ ਆਪੋ ਆਪਣੇ ਪਾਰਟੀਆਂ ਨੇ। ਜਿਹੜੇ ਵੀਹ ਵੀਹ ਪਰਸੈਂਟ ਲੋਕ ਹੈ ਨਾ, ਉਹਨਾਂ ਨੇ ਆਪਦੇ ਬੰਦੇ ਖੜੇ ਕਰ ਦਿੱਤੇ, ਤੇ ਤੁਸੀਂ ਮਰੀਆਂ ਜ਼ਮੀਰਾਂ ਵਾਲੇ ਤੇ ਲੈਣ ਵਾਲੇ ਬਾਬਾ ਸਾਹਿਬ ਦੇ ਰਿਜ਼ਰਵੇਸ਼ਨ ਕੋਟੇ ਤੇ ਨਜ਼ਾਰਾ, ਤੇ ਤੁਸੀਂ ਸੁੱਤੇ ਪਏ ਹੋ ਯਾਰ। ਕੀ ਹੋਇਆ ਤੁਹਾਨੂੰ ਯਾਰ? ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ ਯਾਰ। ਸਰੀਰ ਤੁਹਾਡੇ ਜਿਉਂਦੇ ਨੇ, ਜ਼ਮੀਰਾਂ ਤੁਹਾਡੀਆਂ ਮਰੀਆਂ ਨੇ, ਕਿਉਂਕਿ ਇੱਕ ਮਹੀਨਾ ਰਹਿ ਗਿਆ ਵੋਟਾਂ ਦੇ ਵਿੱਚ। ਥਾਂ ਥਾਂ ਤੇ ਹਰ ਇੱਕ ਬੰਦਾ ਆਪੋ ਆਪਣੀ ਆਵਾਜ਼ ਉਠਾ ਰਿਹਾ, ਪਰ ਬਾਲਮੀਕ ਤੇ ਮਜਬੀ ਸਿੱਖ ਇਹ ਜਮੀ ਗਿਰ ਚੁੱਕਿਆ ਹੈ। ਜਿਹੜੇ ਰਿਜ਼ਰਵੇਸ਼ਨ ਤੇ ਨਜ਼ਾਰਾ ਲੈਣ ਵਾਲੇ ਹੋ ਮੇਰੇ ਵੀਰੋ, ਉਹ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਤੇ ਨਜ਼ਾਰਾ ਲੈਣ ਵਾਲੇ ਹੋ, ਅੱਖਾਂ ਖੋਲੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਕ ਮਹੀਨਾ ਰਹਿ ਗਿਆ, ਆਉਂਦੇ ਵਾਰ ਨੂੰ ਆਪਾਂ ਮਾਨਸਾ ਬਾਬਲ ਬਾਲ ਭਵਨ ਦੇ ਵਿੱਚ ਇਕੱਠੇ ਹੋਣਾ ਹੈ। ਉੱਥੇ ਬੈਠ ਕੇ ਆਪਾਂ ਬਠਿੰਡਾ ਸੀਟ ਤੋਂ ਪਹਿਲਾਂ ਤਹੱਈਆ ਕਰੀਏ, ਆਪਾਂ ਇੱਕ ਆਪਦਾ ਉਹ ਕੱਟੜ ਤੇ ਇਮਾਨਦਾਰ ਇੱਕ ਉਹ ਖੜਾ ਕਰੀਏ ਜਿਹੜਾ ਕਿ ਸਾਡੀ ਆਵਾਜ਼ ਅੱਗੇ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਤੇ ਸਾਡੇ ਲੋਕਾਂ ਦੇ ਵਿੱਚ ਗੱਲ ਲਿਜਾ ਸਕੇ। ਉਹ ਅਸੀਂ ਪੈਦਾ ਕਰੀਏ ਸਾਡਾ ਲੀਡਰ। ਪਰ ਮੈਂ ਮੇਰੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਆਪਣਾ ਪੰਜਾਬ ਦੇ ਵਿੱਚ ਲੀਡਰ ਹੈ ਨਹੀਂ, ਨਾ ਬਾਲਮੀਕੀਆਂ ਦਾ, ਨਾ ਮਜਬੀ ਸਿੱਖਾਂ ਦਾ। ਜੇ ਹੈਗਾ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਹਾਂ, ਉਹਨਾਂ ਦੇ ਲੀਡਰ ਹੈਗੇ ਨੇ ਜਿਹੜੇ ਸਾਡੇ ਵੀਰ ਚੱਪਲ ਚੱਟ ਨੇ ਇਹਨਾਂ ਲੋਕਾਂ ਦੇ, ਜਿਵੇਂ ਸਾਡੇ ਬੱਤੀ ਤੇਤੀ ਐਮਐਲਏ ਚੱਪਲ ਚੱਟ ਬਣ ਜਾਂਦੇ ਆ, ਤੇ ਆਹ ਜਿਹੜੇ ਚਾਰ ਪੰਜ ਐਮਪੀ ਬਣ ਕੇ ਜਾਣਗੇ, ਇਹ ਵੀ ਉਹਨਾਂ ਦੇ ਚੱਪਲ ਚੱਟ ਬਣਨਗੇ। ਮੈਂ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਦਾ ਇਮਾਨਦਾਰ ਕੱਟੜ ਤੇ ਬੁਲਾਰਾ, ਸਾਨੂੰ ਬਾਹਲੇ ਪੜ੍ਹੇ ਲਿਖਣ ਦੀ ਲੋੜ ਨਹੀਂ, ਸਾਨੂੰ ਆਪਦੇ ਹੱਕ ਲੈਣ ਵਾਲੇ ਬੰਦਿਆਂ ਦੀ ਲੋੜ ਹੈ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਕੱਠੇ ਹੋ ਜਾਓ, ਇਕੱਠੇ ਹੋਣ ਦੀ ਲੋੜ ਹੈ। ਸਾਡੇ ਹਜ਼ਾਰਾਂ ਬੰਦੇ ਤਾਂ ਯਾਰ ਯਾਰ ਇਸ ਦੇ ਨਜ਼ਾਰੇ ਲੈਂਦੇ ਨੇ ਯਾਰ। ਕੀ ਤੁਸੀਂ ਯਾਰ ਜਿਉਂਦੇ ਮੁਰਦੇ ਹੋ ਚੁੱਕੇ ਹੋ? ਮੈਨੂੰ ਇੰਨਾ ਕੁ ਵੀ ਸ਼ੱਕ ਪੈਂਦਾ ਵੀ ਤੁਹਾਡੇ ਘਰਾਂ ਦੇ ਵਿੱਚ ਆ ਬਾਬਾ ਸਾਹਿਬ ਦੀ ਫੋਟੋ ਵੀ ਨਹੀਂ।
ਜਿਹਦੇ ਤੁਹਾਡੇ ਬੱਚੇ ਨੌਕਰੀਆਂ ਲੱਗਦੇ ਜਾਂ ਤੁਸੀਂ ਨੌਕਰੀ ਲੱਗੇ ਹੋ ਨਾ, ਲਾਹਨਤ ਆ ਤੁਹਾਨੂੰ ਯਾਰ ਇਹੋ ਜਿਹੇ ਬੰਦਿਆਂ ਨੂੰ ਯਾਰ, ਜਿਹੜੇ ਉੱਭਰ ਕੇ ਬਾਹਰ ਨਹੀਂ ਆਉਂਦੇ, ਕਿਉਂਕਿ ਤਾਂ ਨਹੀਂ ਆਉਂਦੇ ਵੀ ਤੁਹਾਡਾ ਪਤਾ ਨਾ ਲੱਗ ਜੇ ਵੀ ਤੁਹਾਡੀ ਜਾਤੀ ਕੀ ਹੈ। ਨਜ਼ਾਰਾ ਤਾਂ ਲੈਂਦੇ ਹੋ। ਅੱਜ ਜਿਵੇਂ ਆਪਣਾ ਐਮਪੀ ਖੜਾ ਹੋਇਆ ਆਪਣਾ ਕਲਾਕਾਰ, ਅੱਜ ਉਹਦਾ ਪਤਾ ਲੱਗਿਆ ਵੀ ਇਹ ਐਸਸੀ ਹੈ, ਪਰ ਇਸੇ ਕਾਰਨ ਹੀ ਤੁਸੀਂ ਅੰਦਰ ਝੁੱਪ ਛੁਪੇ ਬੈਠੇ ਹੋ ਵੀ ਸਾਡੀ ਜਾਤੀ ਦਾ ਪਤਾ ਨਾ ਲੱਗ ਜੇ। ਉਹ ਲਾਹਨਤ ਆ ਉਹ ਤੁਹਾਨੂੰ ਜਾਤੀ ਲੁਕਾਉਣ ਵਾਲੇ ਹੋ, ਲਾਹਨਤ ਆ ਉਹ ਤੁਹਾਨੂੰ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਤੇ ਨਜ਼ਾਰਾ ਲੈਣ ਵਾਲੇ ਹੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਮਹੀਨਾ ਰਹਿ ਗਿਆ, ਆਪਦਾ ਕੈਂਡੀਡੇਟ ਖੜਾ ਮਾਨਸਾ ਜ਼ਿਲ੍ਹੇ ਤੋਂ ਕਰੋ। ਅਸੀਂ ਲੋਕਾਂ ਦੇ ਚੱਪਲ ਚੱਟ ਨਾ ਬਣੀਏ, ਅਸੀਂ ਲੋਕਾਂ ਦੀਆਂ ਗੱਲਾਂ ਲੋਕਾਂ 'ਚ ਨਾਲ ਜਾਈਏ, ਅਸੀਂ ਆਪਦੇ ਦੁੱਖ ਦੱਸ ਸਕੀਏ। ਮੇਰੇ ਵੀਰੋ, ਆਓ ਆਪਾਂ ਐਸੇ ਬਾਹਰ ਵਾਲੇ ਦਿਨ ਐਤਵਾਰ ਨੂੰ, ਜੋ ਕਿ ਇਹਦੇ ਵਿੱਚ ਚਾਰ ਤਰੀਕ ਆਉਂਦੀ ਹੈ ਜਾਂ ਤਿੰਨ ਤਰੀਕ ਆਉਂਦੀ ਹੈ ਜਾਂ ਦੋ ਤਰੀਕ ਆਉਂਦੀ ਹੈ, ਐਸੇ ਵਾਰ ਨੂੰ ਬਾਲ ਭਵਨ ਦੇ ਵਿੱਚ ਕਚਹਿਰੀ ਦੇ ਵਿੱਚ ਆਪਾਂ ਤਹੱਈਆ ਕੀਤਾ ਸਾਰਿਆਂ ਨੇ ਰਲ ਕੇ ਵੀ ਆਪਾਂ ਉੱਥੇ ਇਕੱਠੇ ਹੋਏ ਇਕੱਠੇ ਹੋ ਕੇ ਆਪਣਾ ਇੱਕ ਮਰਜ਼ੀ ਬੜਾ ਐਸਸੀ ਐਮਪੀ ਖੜਾ ਕਰੀਏ, ਜਿਹੜਾ ਕਿ ਸਾਡੀ ਆਵਾਜ਼ ਪਿੰਡ ਪਿੰਡ ਪਹੁੰਚਾ ਦੇਵੇ, ਸਾਡੇ ਤਸ਼ੱਦਦ ਨੂੰ ਹੁੰਦਿਆਂ ਰੋਕ ਸਕੇ, ਸਾਨੂੰ ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢ ਸਕੇ। ਜਿਹੜੇ ਮੇਰੇ ਵੀਰ ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢਣ ਵਾਲੇ ਸੀ, ਅੱਜ ਉਹ ਵੀ ਚੁੱਪ ਕਰ ਗਏ। ਉਹ ਕਿਹੜੇ ਕਿਹੜੇ? ਗੁਰਿੰਦਰ ਸਿੰਘ ਜੀ ਰੰਗਰੇਟਾ, ਡਾਕਟਰ ਜਤਿੰਦਰਪਾਲ ਸਿੰਘ ਜੀ ਮੱਟੂ ਤੇ ਸਾਡੇ ਭਗਵੰਤ ਸਿੰਘ ਜੀ ਸਮਾਹਾ, ਇਹ ਵੀ ਸਾਡੇ ਲੀਡਰ ਚੁੱਪ ਕਰ ਗਏ। ਅਸੀਂ ਕਹਿੰਦੇ ਇੰਜਣ ਬਣ ਕੇ ਆਓ ਯਾਰ, ਅਸੀਂ ਤੁਹਾਡੀ ਮਦਦ ਕਰੀਏ, ਅਸੀਂ ਲੋਕਾਂ 'ਚ ਆਪਦੇ ਵਲਵਲੇ ਕੱਢੀਏ, ਜਿਹੜੇ ਸਾਡੇ ਅੰਦਰ ਵਿਚਾਰ ਨੇ ਅਸੀਂ ਉਹ ਵੀ ਲੋਕਾਂ 'ਚ ਦੱਸੀਏ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹ ਵੀਡੀਓ ਘਰ ਘਰ ਪਹੁੰਚਾ ਦਿਓ, ਪਿੰਡ ਪਿੰਡ ਪਹੁੰਚਾ ਦਿਓ, ਬਾਬਾ ਸਾਹਿਬ ਦੀ ਵੋਟ ਘਰ ਘਰ ਲਾ ਲਓ। ਇਹ ਬਾਬਾ ਸਾਹਿਬ ਦੀ ਵੋਟ ਹੈ, ਇਹ ਆਪਣੀ ਵੋਟ ਨਹੀਂ ਜਿਹੜੇ ਤੁਸੀਂ ਨਜ਼ਾਰਾ ਲੈਂਦੇ ਹੋ। ਇਹ ਸੋਨੇ ਦੀ ਇੱਟ ਹੈ, ਹੁਣ ਤੁਸੀਂ ਗੰਦ 'ਚ ਡਿੱਗੋਗੇ ਸੋਨੇ ਦੀ ਇੱਟ ਤੇ ਬੈਠੇ ਬੈਠੇ। ਮੈਂ ਤੁਹਾਨੂੰ ਧਿਆਨ 'ਚ ਦਿੰਦਾ, ਤੁਸੀਂ ਚਿੱਕੜ 'ਚ ਡਿੱਗਣ ਜਾਣਦੇ ਹੋ ਲੋਕ, ਹੁਣ ਤੁਸੀਂ ਚਾਚੇ ਦੇ ਬਣੋਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਦਾ ਪਲੇਟਫਾਰਮ ਬਣਾ ਲਓ, ਜੇ ਵੋਟ ਪਾਉਣੀ ਹੈ ਤਾਂ ਉਹਨੂੰ ਆਪਦਾ ਬਣਾਓ ਤੇ ਉਹਦੇ ਬਣੋ। ਅੱਜ ਤੱਕ ਬਣੇ ਤਾਂ ਹੈ ਨਹੀਂ ਇਹ ਲੀਡਰ, ਜਦੋਂ ਆਪਣੇ ਆਪਣੇ ਨਹੀਂ ਬਣਦੇ, ਬਾਨਵੇਂ ਬੱਤੀ ਤੇਤੀ ਐਮਐਲਏ ਨਹੀਂ ਬਣੇ, ਐਮਪੀ ਜਿੱਤ ਕੇ ਵਗ ਜਾਂਦੇ ਉਹ ਨਹੀਂ ਬਣੇ, ਤੇ ਇਹ ਆਪਣੇ ਕਿੱਥੋਂ ਬਣਨਗੇ? ਤੇ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਦਾ ਸੋਚ ਸਮਝ ਕੇ ਇੱਕ ਕੈਂਡੀਡੇਟ ਐਸਾ ਤਿਆਰ ਕਰੋ ਜਿਹੜਾ ਤੁਹਾਡੇ ਵਿੱਚ ਜਾਨ ਪਾ ਦੇਵੇ, ਗੁਰਿੰਦਰ ਸਿੰਘ ਰੰਗਰੇਟੇ ਵਾਂਗੂ। ਆਪਾਂ ਮੈਂ ਗੁਰਿੰਦਰ ਸਿੰਘ ਰੰਗਰੇਟੇ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਭਰਾਵਾ ਆ ਜਾ, ਅਸੀਂ ਤੇਰੇ ਨਾਲ ਹੈ, ਆ ਜਾ ਮਾਨਸਾ ਤੋਂ ਲੜ, ਅਸੀਂ ਤੇਰੇ ਨਾਲ ਖੜਾਂਗੇ, ਆ ਜਾ ਦਿਨ ਰਾਤ ਤੇਰੇ ਨਾਲ ਚੱਲਾਂਗੇ। ਪਰ ਵਿਰੋਧ ਸਾਡਾ ਉਹਨਾਂ ਲੋਕਾਂ ਦਾ ਹੈ ਜਿਹੜੇ ਲੋਕ ਸਾਡੇ ਤੇ ਤਸ਼ੱਦਦ ਕਰਦੇ ਆ, ਰੰਗਰੇਟਾ ਮਾਰਾ ਨਹੀਂ। ਇੰਨੀਆਂ ਬੇਨਤੀਆਂ ਫਤਿਹ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।